ਪਾਠ ਹੈ, ਮੂਲ ਮੰਤਰ ਦਾ ਪਾਠ ਹੈ, ਇਹਦੇ ਵਿੱਚ ਸਹਾਈ ਕਿਵੇਂ ਹੁੰਦਾ ਜਪੁ ਜੀ ਸਾਹਿਬ? ਕਹਿੰਦੇ ਦਰਬ ਲਾਭ, ਜੇ ਪੈਸੇ ਦੇ ਲਾਭ ਲਈ ਪੜ੍ਹਨਾ ਜਪੁ ਜੀ ਸਾਹਿਬ ਪੈਸੇ ਦਾ ਲਾਭ ਹੁੰਦਾ ਹੈ। ਜੇ ਧਰਮ ਨੂੰ ਕਮਾਉਣਾ ਤਾਂ ਧਰਮ ਦੇ ਵਿੱਚ ਲਾਭ ਹੁੰਦਾ ਹੈ। ਜੇ ਬਿਰਾਗਵਾਨ ਬਿਰਤੀ ਕਰਨੀ ਆ ਤਾਂ ਉਹਦੇ ਵਿੱਚ ਸੁੱਖ ਦੇ ਦੇਣ ਵਿੱਚ, ਆਤਮਿਕ ਆਨੰਦ ਵਿੱਚ ਜਪੁ ਜੀ ਸਾਹਿਬ ਦਾ ਪਾਠ ਆਨੰਦ ਬਖਸ਼ਿਸ਼ ਕਰਦਾ ਹੈ।
ਇਸਤਰੀ ਬਿਆਹਨ ਸੁਤ ਉਪਜੰਤੇ, ਦੇਸ਼ ਵਿਦੇਸ਼ਨ ਕੋ ਗਮਨੰਤੇ।
ਸੋ ਵਿਆਹ ਆਦਿਕ ਦੇ ਕਾਰਜ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਵਿਆਹ ਇੱਕ ਜ਼ਿੰਦਗੀ ਪੂਰੀ ਦਾ ਮਸਲਾ ਹੈ। ਭਗਤ ਧੰਨੇ ਨੇ ਰੱਬ ਨੂੰ ਕੀ ਕਿਹਾ? ਕਹਿੰਦੇ ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਰੱਬਾ ਐਸੀ ਇਸਤਰੀ ਦੇਈਂ ਜੋ ਬਾਣੀ ਪੜ੍ਹੇ, ਕਿਉਂਕਿ ਮੁੱਖ ਰੂਪ ਵਿੱਚ ਘਰ ਨੂੰ ਚਲਾਉਣ ਵਾਲੀ ਤਾਂ ਇਸਤਰੀ ਹੁੰਦੀ ਹੈ। ਜੇ ਮਾਂ ਪੰਜ ਬਾਣੀਆਂ ਪੜ੍ਹਦੀ ਹੈ, ਮਾਂ ਸੁਖਮਨੀ ਸਾਹਿਬ ਪੜ੍ਹਦੀ ਹੈ, ਜੇ ਮਾਤਾ ਬੱਚੇ ਦੀ ਗੁਰਦੁਆਰਾ ਸਾਹਿਬ ਆਉਂਦੀ ਹੈ ਤਾਂ ਸਮਝੋ ਸਾਰਾ ਪਰਿਵਾਰ ਹੀ ਤਰ ਗਿਆ, ਬੱਚੇ ਉਸੇ ਪਾਸੇ ਨੂੰ ਚੱਲ ਪੈਂਦੇ ਨੇ, ਪਰਿਵਾਰ ਠੀਕ ਹੈ। ਤੇ ਇਸੇ ਕਰਕੇ ਸਤਿਗੁਰੂ ਕਹਿੰਦੇ ਇਹ ਕੋਈ ਹਾਸੇ ਮਖੌਲ ਦੀ ਗੱਲ ਨਹੀਂ ਕਿ ਸਾਡੀ ਮਾਤਾ ਸਾਹਿਬ ਕੌਰ ਸਾਡੇ ਸਿਰ ਤੇ ਹੈ ਤਾਂ ਅਸੀਂ ਵੀ ਚੰਗੇ ਬੱਚੇ ਆ ਉਹਨਾਂ ਦੇ ਬਣਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਵਿਆਹ ਸ਼ਾਦੀ ਲਈ ਵੀ ਜਪੁ ਜੀ ਸਾਹਿਬ ਦੇ ਪਾਠ ਕਰੋ ਭਾਈ। ਔਰ ਜੇ ਇਸ ਵਿੱਚ ਮੰਗੋ ਵੀ ਕਿ ਮਹਾਰਾਜ ਚੰਗੇ ਸੰਜੋਗ ਮਿਲਣ ਜਿੱਥੇ ਸਿੱਖ ਗੁਰਸਿੱਖ ਪਰਿਵਾਰ ਮਿਲੇ। ਸੁਤ ਉਪਜੰਤੇ ਜਿਹੜਾ ਹੈ ਪੁੱਤਰ ਦੇ ਪੈਦਾ ਹੋਣ ਲਈ ਪੁੱਤਰ ਵਾਸਤੇ ਪਾਠ ਕਰੇ। ਦੇਸ਼ ਵਿਦੇਸ਼ ਨੂੰ ਜਾਣਾ ਹੋਵੇ, ਉਹ ਦੇਸ਼ ਵਿਦੇਸ਼ ਜਾਣ ਦਾ ਅੜਿੱਕਾ ਪੈ ਜਾਂਦਾ ਹੋਵੇ, ਤੇ ਜਪੁ ਜੀ ਸਾਹਿਬ ਦੇ ਪਾਠ ਕਰੋ, ਜ਼ਿਆਦਾ ਕਰੋ। ਜਿੰਨਾ ਕੁ ਵੱਡਾ ਕੰਮ ਹੈ, ਜਿੱਥੇ 100 ਪਾਠਾਂ ਨਾਲ ਗੱਲ ਬਣ 100 ਕਰ ਲਓ, 5000 ਪਾਠ ਕਰਨਾ 5000 ਕਰ ਲਓ। ਮਹਾਰਾਜ ਕਹਿੰਦੇ ਜਿੰਨਾ ਤੁਸੀਂ ਜ਼ਿਆਦਾ ਬਾਣੀ ਪੜ੍ਹੀ ਜਾਓਗੇ ਉਨਾ ਹੀ ਕਿਰਪਾ ਹੁੰਦੀ ਜਾਵੇਗੀ।
ਜੁੱਧ ਚੜਨ ਨੈ ਸ਼ਸਤਰ ਪ੍ਰਹਾਰਨ, ਹੋਨ ਅਰੋਡਨ ਬਾਜੀ ਬਾਰਨ।
ਯੁੱਧ ਵਿੱਚ ਚੜ੍ਹਨਾ, ਜੰਗ ਵਿੱਚ ਜਾਣਾ ਤਾਂ ਵੀ ਜਪੁ ਜੀ ਸਾਹਿਬ ਦੀ ਕਿਰਪਾ ਹੁੰਦੀ ਹੈ। ਸੋ ਇਸੇ ਪ੍ਰਕਾਰ ਸ਼ਸਤਰ ਚਲਾਉਣਾ, ਸ਼ਸਤਰ ਦਾ ਵਾਰ ਨਹੀਂ ਹੋਣ ਦਿੰਦਾ ਜਪੁ ਜੀ ਸਾਹਿਬ। ਘੋੜੇ ਤੇ ਸਵਾਰ ਹੋਣਾ, ਹਾਥੀ ਤੇ ਸਵਾਰ ਹੋਣਾ। ਨਵਾਂ ਲਿਆਂਦਾ ਘੋੜਾ, ਨਵੀਂ ਗੱਡੀ ਹੈ, ਸਕੂਟਰ, ਹੁਣ ਘੋੜਾ ਨਾਂ ਹੀ ਉਹਦਾ ਰੱਖਤਾ, ਘੋੜੇ ਵਾਲਾ ਹੀ ਨਾਂ ਰੱਖਤਾ। ਇਸ ਕਰਕੇ ਕਾਰ ਲਿਆਂਦੀ ਹੈ ਬਈ ਕਾਰ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਆਉਣਾ, ਬਹਿ ਕੇ ਵਿੱਚ ਪਾਠ ਕਰਨਾ। ਇਸੇ ਤਰ੍ਹਾਂ ਸਤਿਗੁਰੂ ਨੇ ਘੋੜਾ, ਹਾਥੀ, ਕੋਈ ਵੀ ਚੀਜ਼ ਖਰੀਦਦੇ ਆ, ਮਕਾਨ ਬਣਾਉਂਦੇ ਆ, ਪਹਿਲਾਂ ਪ੍ਰਕਾਸ਼ ਕਰਦੇ ਮਹਾਰਾਜ ਦਾ। ਪਾਵਨ ਪਵਿੱਤਰ ਸ੍ਰੀ ਅਖੰਡ ਪਾਠ ਸਾਹਿਬ, ਕੀਰਤਨ, ਸੰਗਤ ਦੇ ਚਰਨ ਪੈਂਦੇ ਨੇ, ਫਿਰ ਉਹ ਭਾਗਾਂ ਵਾਲਾ ਹੋ ਜਾਂਦਾ ਸਥਾਨ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਇਸੇ ਪ੍ਰਕਾਰ ਮਹਾਰਾਜ ਕਹਿੰਦੇ ਭਾਈ ਕੋਈ ਹੋਰ ਵੀ ਜਿਹੜੀ ਕੰਮ, ਦੁਨੀਆ ਦਾ ਕੋਈ ਕੰਮ ਹੈ, ਪਹਿਲਾਂ ਜਪੁ ਜੀ ਸਾਹਿਬ ਦਾ ਪਾਠ ਕਰ ਲਓ।
ਮਸਤਕ ਨਮਰ ਕਰੈ ਗੁਰ ਆਗੇ, ਦ੍ਰਿੜ ਪ੍ਰਤੀਤ ਕਰ ਸਿਮਰਨ ਲਾਗੇ।
ਗੁਰਾਂ ਦੇ ਅੱਗੇ ਮੱਥਾ ਟੇਕ ਕੇ ਪਿਆਰ ਸਤਿਕਾਰ ਦੇ ਨਾਲ ਫਿਰ ਦ੍ਰਿੜ ਹੋ ਕੇ ਸਿਮਰਨ ਕਰੇ। ਇਸ ਤਰੀਕੇ ਦੇ ਨਾਲ ਜਪੁ ਜੀ ਸਾਹਿਬ ਦਾ ਪਾਠ ਕਰੇ, ਪ੍ਰਤੀਤ ਰੱਖੇ ਆਪਣੇ ਮਨ ਦੇ ਵਿੱਚ, ਪਿਆਰ ਕਰੇ।
ਦੇ ਦਸਵੰਦ ਗੁਰੂ ਕੋ ਸਿੱਖ, ਕਰਨ ਕੜਾ ਕਰੈ ਸੁਭਵਿੱਖ।
ਦਸਵੰਧ ਜ਼ਰੂਰ ਕੱਢੋ। ਦਸਵੰਧ ਲਈ ਇੱਕ ਚੀਜ਼ ਲਿਖੀ ਆ ਕਿ ਦਸਵੰਧ ਜਿਵੇਂ ਕਿਸੇ ਦੇ ਕੰਮ ਬਹੁਤੇ ਅੜਦੇ ਸੀ ਬੰਦੇ ਦੇ, ਜਿਹੜਾ ਕੰਮ ਦੇਖੋ ਅੜ ਗਿਆ, ਜਿਹੜਾ ਕੰਮ ਦੇਖੋ ਅੜ ਗਿਆ, ਕੋਈ ਕੰਮ ਨਾ ਹੋਵੇ। ਉਹ ਕਿਸੇ ਮਹਾਂਪੁਰਸ਼ ਨੂੰ ਕਹਿੰਦਾ ਮੇਰਾ ਕੋਈ ਕੰਮ ਹੀ ਨਹੀਂ ਹੁੰਦਾ। ਮਹਾਂਪੁਰਸ਼ਾਂ ਨੇ 2 ਮਿੰਟ ਅੱਖਾਂ ਬੰਦ ਕੀਤੀਆਂ, ਕਹਿੰਦੇ ਦਸਵੰਧ ਕੱਢਦੇ ਹੋ? ਕਹਿੰਦੇ ਹਾਂ ਜੀ। ਕਹਿੰਦੇ ਦਸਵੰਧ ਜਿਹੜਾ ਕੱਢਦੇ ਹੋ ਕਿੰਨਾ ਕੱਢਦੇ ਹੋ? ਕਹਿੰਦੇ ਇੰਨਾ ਜੀ। ਦਸਵੰਧ ਕਿੱਥੇ ਦਿੰਦੇ ਹੋ? ਕਹਿੰਦੇ ਜੀ ਦਿੱਤਾ ਤਾਂ ਕਿਤੇ ਨਹੀਂ। ਕਿੱਥੇ ਹੈ? ਕਹਿੰਦੇ ਉਹ ਅਸੀਂ ਬੈਂਕ 'ਚ ਜਮ੍ਹਾਂ ਕਰਾਈ ਜਾਂਦੇ ਹਾਂ। ਵਾਹ ਬਈ ਵਾਹ। ਮਹਾਂਪੁਰਸ਼ ਕਹਿੰਦੇ ਫੇਰ ਕੰਮ ਹੋ ਗਏ? ਕਹਿੰਦੇ ਨਾ ਜੀ। ਉਹ ਕਹਿੰਦੇ ਐਂ ਕਰੋ, ਕਿੰਨਾ ਦਸਵੰਧ ਹੋ? ਕਹਿੰਦੇ 60,000 ਦਸਵੰਧ ਇਕੱਠਾ ਹੋ ਗਿਆ। ਕਹਿੰਦੇ ਗੁਰਦੁਆਰਾ ਅੰਬ ਸਾਹਿਬ ਪੈਂਦਾ ਮੋਹਾਲੀ, ਕਹਿੰਦੇ ਉੱਥੇ ਦੇ ਦਿਓ, ਸੇਵਾ ਚੱਲਦੀ ਹੈ। ਉਹ ਬੰਦਾ ਕਹਿੰਦਾ ਅਸੀਂ 60,000 ਜਾ ਕੇ ਅੰਬ ਸਾਹਿਬ ਗੁਰਦੁਆਰੇ ਦਸਵੰਧ ਦੇਤਾ, 6 ਮਹੀਨਿਆਂ 'ਚ ਬੱਚੇ ਵੀ ਵਿਆਹੇ ਗਏ, ਨੌਕਰੀਆਂ ਵੀ ਲੱਗ ਗਏ, ਸਾਰੇ ਕੰਮ ਬਣ ਗਏ ਸਾਡੇ। ਕਿਉਂ? ਉਹ ਦਸਵੰਧ ਕੱਢ ਕੇ ਘਰੇ ਨਾ ਰੱਖਿਆ ਕਰੋ, ਦਸਵੰਧ ਕੱਢ ਕੇ ਬੈਂਕ 'ਚ ਨਹੀਂ ਲਿਜਾਣਾ। ਦਸਵੰਧ ਤਾਂ ਇੱਥੇ ਬਹੁਤ ਲੋੜ ਹੈ, ਬਿਲਡਿੰਗ ਬਣ ਰਹੀ ਹੈ, ਲਿਆਓ ਆਪਣਾ ਦਸਵੰਧ, ਐਡਵਾਂਸ ਕੱਢ ਦਿੰਦੇ ਆ, ਤਾਂ ਕਿਹੜੀ ਗੱਲ ਹੈ। ਜੇ ਹੁਣ ਸੋਨੇ ਦੀ ਅੱਜ ਲੋੜ ਹੈ, ਜੇ ਹੋਰ ਚੀਜ਼ ਦੀ ਲੋੜ ਹੈ, ਤੁਸੀਂ ਕਹੋ ਮੇਰੇ ਕੋਲ ਤਾਂ ਇੰਨੇ ਹੈ ਨਹੀਂ। ਕਿਉਂ? ਜੇ ਪਏ ਆ ਤਾਂ ਐਡਵਾਂਸ ਦਸਵੰਧ ਕੱਢ ਲਓ, 2-4 ਮਹੀਨੇ ਦਾ ਇੱਥੇ ਸੇਵਾ ਹੋ ਜਾਏਗੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਸਵੰਧ ਜ਼ਰੂਰ ਕੱਢੋ ਭਾਈ, ਤੇ ਦਸਵੰਧ ਦੇ ਨਾਲ ਨਾਲ ਜਿਹੜਾ ਹੋਰ ਕਰਮ ਕਰਨਾ ਹੈ, ਉਹ ਜਿਤਨਾ ਵੀ ਕਰਮ ਹੈ ਉਹ ਸਾਰਾ ਤੁਹਾਡਾ ਕਾਰਜ ਰਾਸ ਹੋ ਜਾਵੇਗਾ। ਇਸ ਤਰ੍ਹਾਂ ਸਤਿਗੁਰੂ ਸਮਝਾ ਰਹੇ ਨੇ, ਆਪਾਂ ਸਮਝ ਰਹੇ ਹਾਂ। ਮਹਾਰਾਜ ਕਹਿੰਦੇ ਜੋ ਚੱਲੇਗਾ ਸੋ ਸੁੱਖ ਪਾਵੇਗਾ। ਦਸਵੰਧ ਤਾਂ ਆਪਣੇ ਲਈ ਬਹੁਤ ਜ਼ਰੂਰੀ ਹੈ। ਆ ਮੁਸਲਮਾਨਾਂ ਦੇ ਵਿੱਚ 40% ਕੱਢਦੇ ਨੇ, ਆਪਾਂ ਨੂੰ ਤਾਂ ਹਾਲੇ 100 ਚੋਂ 10 ਰੁਪਏ ਕੱਢਣ ਨੂੰ ਕਿਹਾ। ਤੇ ਮੁਸਲਮਾਨਾਂ ਵਿੱਚ ਕਹਿੰਦੇ 100 ਕਮਾਉਣਾ 40 ਰੁਪਏ ਕੱਢ। ਦੇਖ ਲਓ ਜੇ 40 ਕੱਢਣੀ ਤੁਹਾਡੀ ਮਰਜ਼ੀ, ਫਿਰ ਤੁਸੀਂ ਕਹੋਗੇ ਬੜਾ ਔਖਾ ਕੰਮ ਹੈ ਇਹ। ਦਸਵੇਂ ਪਾਤਸ਼ਾਹ ਨੂੰ ਪਤਾ ਸੀ ਵੀ ਇਹ ਦਸਵਾਂ ਕਿ ਹਿੱਸਾ ਮਸਾਂ ਹੀ ਕੱਢਣਗੇ, ਇਸ ਕਰਕੇ ਤੁਸੀਂ ਦਸਵੰਧ ਆਪਣਾ ਕੱਢ ਕੇ ਨਾਲ ਦੀ ਨਾਲ ਕਿਸੇ ਸੇਵਾ ਦੇ ਵਿੱਚ ਲਾ ਦਿਆ ਕਰੋ। ਸਤਿਗੁਰੂ ਕਹਿੰਦੇ ਕੋਈ ਵਿਘਨ ਨਹੀਂ ਪੈਂਦਾ। ਆ ਜਪੁ ਜੀ ਸਾਹਿਬ ਦਾ ਪਾਠ, ਨਿਤਨੇਮ, ਮੂਲ ਮੰਤਰ ਅਭਿਆਸ, ਜਿੰਨਾ ਜਿੰਨਾ ਕੋਈ ਦੱਸਦੇ ਨੇ ਓਨਾ ਓਨਾ ਕਰੋ ਕਰੋ। ਪਰ ਇਹ ਗੱਲ ਆ ਵੀ ਮਹੀਨਾ ਕੁ ਕਰਕੇ ਤੁਸੀਂ ਆਖੋ ਬਣਿਆ ਤਾਂ ਕੁਛ ਨਹੀਂ, ਇਹ ਮਹੀਨੇ ਮੂਨੇ ਨਾਲ ਕੁਛ ਨਹੀਂ ਬਣਨਾ। ਮੈਨੂੰ ਦੱਸਾਂ, ਲੰਬਾ ਸਮਾਂ ਲੱਗਦਾ ਥੋੜ੍ਹਾ ਜਿਹਾ, ਪਰਖਾਂ ਵੀ ਪੈ ਜਾਂਦੀਆਂ ਨੇ, ਪਰ ਇੱਕ ਦਿਨ ਜਦੋਂ ਫਿਰ ਕਿਰਪਾ ਹੁੰਦੀ ਆ ਨਾ, ਉੱਤੋਂ ਛੱਪੜ ਪਾੜਦਾ, ਫਿਰ ਇੰਨਾ ਕੋਈ ਡਿੱਗਦਾ ਬੰਦੇ ਤੋਂ ਸੰਭਾਲਿਆ ਨਹੀਂ ਜਾਂਦਾ। ਮਹਾਰਾਜ ਕਹਿੰਦੇ ਦੇਵਨ ਕੋ ਏਕੈ ਭਗਵਾਨ, ਫਿਰ ਵਾਹਿਗੁਰੂ ਦਿੰਦਾ ਬੜਾ ਹੈ। ਪਹਿਲਾਂ ਪਹਿਲਾਂ ਜ਼ਰੂਰ ਥੋੜ੍ਹਾ ਜਿਹਾ ਔਖਾ ਹੋਣਾ ਪੈਂਦਾ, ਫਿਰ ਤਾਂ ਕੋਈ ਅੰਤ ਹੀ ਨਹੀਂ ਰਹਿੰਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਆਓ ਜਿੰਨਾ ਨਾਮ ਜਪੋਗੇ ਬਹਿ ਕੇ ਸੰਗਤ ਵਿੱਚ, ਓਨਾ ਹੀ ਵੱਡਾ ਲਾਹਾ ਮਿਲੇਗਾ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਚੌਪਈ ਦੇ ਦਸਵੰਦ ਗੁਰੂ ਕੋ ਸਿੱਖ, ਕਰਨ ਕੜਾ ਕਰੈ ਸੁ ਭਵਿਖ। ਦਾਨ ਦੀਨ ਲੀਨੀ ਮੈਂ ਪ੍ਰਾਹੀ, ਅਤ ਸੁਭਾਵ ਕੀ ਪਲਟਨ ਮਾਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੀ ਹੋਏ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਪਿਆਰ ਸਤਿਕਾਰ ਸਹਿਤ ਫਤਿਹ ਉਚਾਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਸਰਵਣ ਕਰ ਰਹੇ ਹਾਂ ਸ੍ਰੀ ਜਪੁ ਜੀ ਸਾਹਿਬ ਦੀ ਮਹਿਮਾ, ਸ੍ਰੀ ਸੁਖਮਨੀ ਸਾਹਿਬ ਦੀ ਮਹਿਮਾ, ਜੋ ਕਵੀ ਜੀ ਦੇ ਇੱਥੇ ਸਾਖੀ ਲਿਖਣ ਦੇ ਮੁਤਾਬਕ ਰਾਤ ਨੂੰ ਦਰਸ਼ਨ ਹੋਏ ਸੁਪਨੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜਪੁ ਜੀ ਸਾਹਿਬ ਦੀ ਮਹਿਮਾ ਦਾ ਸ਼ਲੋਕ ਉਚਾਰਨ ਕੀਤਾ। ਦਸਵੇਂ ਪਾਤਸ਼ਾਹ ਨੇ ਫਿਰ ਸਾਰਾ ਖੁਲਾਸਾ ਕੀਤਾ ਹੈ ਕਿਸ ਪ੍ਰਕਾਰ ਪਾਠ ਕਰਨਾ, ਕੀ ਮਹਾਤਮ ਹੈ। ਇਕੱਲੀ ਇਕੱਲੀ ਪੌੜੀ ਦਾ ਮਹਾਤਮ ਜੀ ਦੱਸਦੇ ਨੇ ਮਹਾਰਾਜ। ਸੋ ਇਹ ਸਾਧਨ ਕਰਨ ਦੇ ਤਰੀਕੇ ਨਾਲ ਦੱਸੇ ਹੋਏ ਨੇ। ਸੰਪੂਰਨ ਰੂਪ ਦੇ ਵਿੱਚ ਜੇ ਇਕੱਲਾ ਜਪੁ ਜੀ ਸਾਹਿਬ ਹੀ ਰੋਜ਼ ਪੜ੍ਹਿਆ ਜਾਵੇ ਤਾਂ ਹਰ ਪ੍ਰਕਾਰ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਦੇ ਨੇ ਮਹਾਰਾਜ। ਆਓ ਜਿਸ ਪ੍ਰਕਾਰ ਪ੍ਰਸੰਗ ਬਖਸ਼ਿਸ਼ ਕਰ ਰਹੇ ਨੇ ਅੱਗੇ ਸ਼ਰਵਣ ਕਰਦੇ ਹਾਂ।
ਰਸਨਾ ਨੂੰ ਕਰੀਏ ਪਵਿੱਤਰ ਪਿਆਰ ਸਤਿਕਾਰ ਨਾਲ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ ਚਲਨ।